ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਗੁਰ ਮੇਰਾ ਸੰਗ ਸਦਾ ਹੈ ਨਾਲੇ, ਸਿਮਰ ਸਿਮਰ ਤਿਸ ਸਦਾ ਸਮਾਲੇ। ਗਿਆਨ ਅੰਜਨ ਗੁਰ ਦੀਆ, ਅਗਿਆਨ ਅੰਧੇਰ ਬਿਨਾਸ਼। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਹਰਿ ਕਿਰਪਾ ਤੇ ਸੰਤ ਭੇਟਿਆ, ਨਾਨਕ ਮਨ ਪਰਗਾਸ। ਚਵਰ ਤਖਤ ਛਤਰ ਦੇ ਮਾਲਕ, ਜੁਗੋ ਜੁਗ ਅਟਲ ਗੁਰਤਾ ਗੱਦੀ ਉੱਪਰ ਸੁਭਾਏਮਾਨ ਦਸਾਂ ਪਾਤਸ਼ਾਹੀਆਂ ਦੀ ਜਗਦੀ ਜੋਤ, ਪੂਰੇ ਸਤਿਗੁਰੂ ਸ਼ਬਦ ਅਵਤਾਰ ਦਿਲਾਂ ਦੀਆਂ ਜਾਣਨ ਵਾਲੇ ਅੰਤਰਜਾਮੀ ਮਹਾਰਾਜ ਜੀ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ ਜੀ, ਤਿੰਨਾਂ ਦੀ ਹਜ਼ੂਰੀ ਵਿੱਚ ਸੁਭਾਏਮਾਨ ਗੁਰੂ ਰੂਪ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਕਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ ਆਓ। ਸਤਿਗੁਰੂ ਜੀ ਦੀ ਅਪਾਰ ਬਖਸ਼ਿਸ਼ ਰਹਿਮਤ ਸਾਡੇ ਕਲਯੁਗੀ ਜੀਵਾਂ ਉੱਪਰ ਹੋਈ ਹੈ, ਜਿਨ੍ਹਾਂ ਗੁਰਸਿੱਖਾਂ ਗੁਰਮੁਖਾਂ ਪਿਆਰਿਆਂ ਨੂੰ ਗੁਰਗੋਦੀ ਦਾ ਨਿੱਘ ਅੰਮ੍ਰਿਤ ਵੇਲੇ ਮਾਣਨ ਦਾ ਸੁਭਾਗੀ ਸਮਾਂ ਪ੍ਰਾਪਤ ਹੋਇਆ ਹੈ। ਸੋ ਆਓ ਸਾਰੀਆਂ ਵਿਚਾਰਾਂ ਤੋਂ ਪਹਿਲਾਂ ਸਤਿਗੁਰੂ ਨੂੰ ਸੀਸ ਨਿਵਾ ਕੇ ਪਿਆਰ ਸਹਿਤ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਪੂਰੇ ਪਰਮੇਸ਼ਰ ਅਕਾਲ ਪੁਰਖ ਪਰਮਾਤਮਾ ਨੂੰ ਅੰਦਰ ਵਸਾਉਣ ਦਾ ਵਡਮੁੱਲਾ ਸਮਾਂ, ਵਡਭਾਗੀ ਸਮਾਂ ਸਤਿਗੁਰੂ ਨੇ ਸਾਨੂੰ ਬਖਸ਼ਿਆ ਹੈ। ਇੱਕ ਪਰਮਾਤਮਾ ਜਿਹੜਾ ਸਾਰੀ ਕਾਇਨਾਤ ਨੂੰ ਚਲਾਉਣ ਵਾਲਾ ਹੈ, ਜਿਹੜਾ ਸਭ ਦੇ ਉੱਤੇ ਕਿਰਪਾ ਕਰਨ ਵਾਲਾ ਹੈ, ਜਿਹੜਾ ਮਾਲਕ ਸਭ ਦੀਆਂ ਝੋਲੀਆਂ ਭਰਨ ਵਾਲਾ ਹੈ। ਕੋਈ ਉਹਨੂੰ ਰਾਮ ਕਹਿ ਕੇ ਆਵਾਜ਼ ਮਾਰਦਾ ਹੈ, ਕੋਈ ਅੱਲਾ ਕਹਿ ਕੇ, ਕੋਈ ਉਹਨੂੰ ਗੋਡ ਕਹਿੰਦਾ ਹੈ, ਕੋਈ ਉਹਨੂੰ ਭਗਵਾਨ ਕਹਿੰਦਾ ਹੈ, ਕੋਈ ਉਹਨੂੰ ਰੱਬ ਕਹਿੰਦਾ ਹੈ, ਕੋਈ ਉਹਨੂੰ ਪਰਮੇਸ਼ਰ ਕਹਿੰਦਾ ਹੈ। ਤਰ੍ਹਾਂ ਤਰ੍ਹਾਂ ਦੇ ਨਾਮ ਉਹਦੇ ਲੈ ਕੇ ਉਹਨੂੰ ਸਾਰਾ ਸੰਸਾਰ ਆਵਾਜ਼ਾਂ ਮਾਰਦਾ ਹੈ। ਜਿਵੇਂ ਸਤਿਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ, ਕਾਹੂ ਲੈ ਪਾਹਨ ਪੂਜ ਧਰਿਓ, ਸਿਰ ਕਾਹੂ ਲੈ ਲਿੰਗ ਗਰੇ ਲਟਕਾਇਓ। ਉਹ ਮਾਲਕ ਨੂੰ ਖੁਸ਼ ਕਰਨ ਵਾਸਤੇ ਕੋਈ ਕਿਸ ਤਰ੍ਹਾਂ ਦੀ ਪੂਜਾ ਕਰਦਾ ਹੈ, ਕੋਈ ਕਿਸ ਤਰ੍ਹਾਂ ਦਾ ਉਹਨੂੰ ਸੀਸ ਨਿਵਾ ਕੇ ਉਹਨੂੰ ਮਨਾਉਣ ਦੀ ਕੋਸ਼ਿਸ਼ ਕਰਦਾ ਹੈ। ਪਰ ਸਤਿਗੁਰੂ ਦੀ Gurbani ਸਾਨੂੰ ਦੱਸਦੀ ਵੀ ਉਹ ਮਿਲੂ ਕਿਵੇਂ, ਉਹ ਵਸਦਾ ਕਿੱਥੇ ਹੈ, ਉਹ ਹੈ ਕੌਣ। ਉਹ ਬਹੁਤੇ ਨਹੀਂ, ਉਹ ਇੱਕ ਹੀ ਹੈ। ਜੇ ਉਹਦੇ ਨਾਮ ਵੱਖੋ ਵੱਖਰੇ ਰੱਖੇ ਹੋਏ, ਇਹਦਾ ਮਤਲਬ ਇਹ ਨਹੀਂ ਵੀ ਉਹ ਵੱਖੋ ਵੱਖਰਾ ਹੀ ਹੈ, ਉਹ ਇੱਕ ਹੀ ਹੈ। ਉਹ ਇੱਕ ਨੂੰ ਹੀ ਸਾਰੇ ਆਵਾਜ਼ਾਂ ਮਾਰਦੇ ਆ। ਪਰ ਸੰਸਾਰ ਭੁਲੇਖਿਆਂ ਵਿੱਚ ਪੈ ਕੇ, ਅਗਿਆਨਤਾ ਵਿੱਚ ਪੈ ਕੇ ਆਵਾਜ਼ਾਂ ਤਾਂ ਮਾਰਦਾ ਹੈ, ਪਰ ਉਹ ਆਵਾਜ਼ ਉਹ ਸੱਚੇ ਤਿੱਕਰ ਪਹੁੰਚਦੀ ਨਹੀਂ, ਕਿਉਂਕਿ ਬੰਦਾ ਅਗਿਆਨਤਾ ਵਿੱਚ ਹੈ। ਬੰਦਾ ਪਰਮੇਸ਼ਰ ਨੂੰ ਆਪਣੇ ਹਿਸਾਬ ਨਾਲ ਬਣਾ ਕੇ ਬੈਠਾ ਹੈ ਵੀ ਮੇਰਾ ਰੱਬ ਐਵੇਂ ਦਾ ਹੈ, ਦੂਜੇ ਦਾ ਰੱਬ ਐਵੇਂ ਦਾ ਹੈ, ਤੀਜੇ ਦਾ ਰੱਬ ਉਸ ਤਰ੍ਹਾਂ ਦਾ ਹੈ। ਪਰ ਰੱਬ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਹੈ ਇੱਕ ਹੀ, ਜਿਹੜਾ ਸਭ ਨੂੰ ਪਾਵਰ ਦੇ ਰਿਹਾ ਹੈ। ਸਤਿਗੁਰੂ ਦਸਵੇਂ ਪਾਤਸ਼ਾਹ ਜੀ ਕਹਿੰਦੇ, ਪੂਜਾ ਤਾਂ ਸਾਰਾ ਸੰਸਾਰ ਕਰਦਾ ਹੈ ਆਪਣੇ ਆਪਣੇ ਤਰੀਕੇ ਨਾਲ, ਆਪਣੇ ਆਪਣੇ ਜੁਗਤ ਅਨੁਸਾਰ, ਪਰ ਉਸ ਭਗਵਾਨ ਦਾ ਭੇਤ ਕੋਈ ਨਹੀਂ ਪਾਉਂਦਾ। ਸਤਿਗੁਰੂ ਜੀ ਕਹਿੰਦੇ, ਕਾਹੂ ਲੈ ਪਾਹਨ ਪੂਜ ਤਰਿਓ, ਸਿਰ ਕਾਹੂ ਲੈ ਲਿੰਗ ਗਰੇ ਲਟਕਾਇਓ। ਕੋਈ ਪੱਥਰਾਂ ਦੀ ਪੂਜਾ ਕਰਦਾ, ਕੋਈ ਕਿਸ ਤਰ੍ਹਾਂ ਦੀ ਪੂਜਾ, ਕੋਈ ਕਿਸ ਤਰ੍ਹਾਂ ਦੀ ਪੂਜਾ, ਤਰ੍ਹਾਂ ਤਰ੍ਹਾਂ ਦੀ ਪੂਜਾਵਾਂ ਸੰਸਾਰ ਵਿੱਚ ਹੁੰਦੀਆਂ ਨਾ ਪਰਮਾਤਮਾ ਨੂੰ ਖੁਸ਼ ਕਰਨ ਵਾਸਤੇ। ਕਾਹੂ ਲੈ ਪਾਹਨ ਪੂਜ ਧਰਿਓ ਸਿਰ, ਕਾਹੂ ਲੈ ਲਿੰਗ ਗਰੇ ਲਟਕਾਇਓ। ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ, ਕਾਹੂ ਪਛਾਹ ਕੋ ਸੀਸ ਨਵਾਇਓ। ਕੋਈ ਉੱਤਰ ਵੱਲ ਸੀਸ ਨਵਾਈ ਜਾਂਦਾ ਹੈ, ਕੋਈ ਪੱਛਮ ਵੱਲ ਸੀਸ ਨਵਾਈ ਜਾਂਦਾ ਹੈ। ਕਾਹੂ ਕਹਿੰਦੇ, ਕਾਹੂ ਲਖਿਓ ਹਰ ਅਵਾਚੀ ਦਿਸਾ ਮੈਂ, ਕਾਹੂ ਪਛਾਹ ਕੋ ਸੀਸ ਨਵਾਇਓ। ਕੋ ਬਤਾਨ ਕੋ ਪੂਜਤ ਹੈ, ਪਸ ਕੋ ਮਿਰਤਾਨ ਕੋ ਪੂਜ ਨ ਤਾਇਓ। ਕੋਈ ਬੁੱਤਾਂ ਦੀ ਪੂਜਾ ਕਰੀ ਜਾਂਦਾ ਹੈ ਤੇ ਕੋਈ ਆਪਣੇ ਮਰਿਆਂ ਨੂੰ ਪੂਜੀ ਜਾਂਦਾ ਹੈ। ਕੋਈ ਬੁੱਤਾਂ ਨੂੰ ਬੁੱਤ ਬਣਾ ਬਣਾ ਕੇ ਸੰਸਾਰ ਤੇ ਪੂਜੀ ਜਾਂਦਾ ਵੀ ਰੱਬ ਹੈ ਜੀ। ਕੋਈ ਆਪਣੇ ਮਰਿਆਂ ਨੂੰ ਜਿਹੜੇ ਚਲੇ ਗਏ ਸੰਸਾਰ ਤੋਂ, ਉਹਨਾਂ ਨੂੰ ਸੰਸਾਰ ਪੂਜੀ ਜਾਂਦਾ ਹੈ।
ਕੋ ਬੁਤਾਨ ਕੋ ਪੂਜਤ ਹੈ ਪਸ ਕੂਮਰ ਤਾਨ ਕੋ ਪੂਜਨ ਧਾਇਓ, ਕੂਰ ਕਿਰਿਆ ਉਰਜੋ ਸਭ ਹੀ ਜਗ ਸ੍ਰੀ ਭਗਵਾਨ ਕੋ ਭੇਦ ਨਾ ਪਾਇਓ। ਸਤਿਗੁਰੂ ਜੀ ਕਹਿੰਦੇ ਪਰ ਭੇਤ ਪਰਮਾਤਮਾ ਦਾ ਕਿਹਨੇ ਪਾਇਆ? ਕਿਸੇ ਨੇ ਨਹੀਂ ਪਾਇਆ। ਉਹਨੂੰ ਕਿਸ ਤਰੀਕੇ ਨਾਲ ਪੂਜਣਾ, ਕਿਸ ਤਰੀਕੇ ਨਾਲ ਉਹਦੀ ਸੇਵਾ ਸਿਮਰਨ ਕਰਨਾ ਹੈ, ਇਹ ਕਦੇ ਸੋਝੀ ਨਹੀਂ ਲਈ ਸੰਸਾਰ ਤੋਂ ਸੰਸਾਰ ਨੇ, ਕਿਉਂਕਿ ਸੰਸਾਰ ਨੂੰ ਪਤਾ ਹੀ ਨਹੀਂ ਵੀ ਉਹ ਹੈ ਇੱਕ ਹੀ। ਭਾਵੇਂ ਉਹਨੂੰ ਰਾਮ ਕਹਿ ਕੇ ਆਵਾਜ਼ ਮਾਰ ਲਓ, ਭਾਵੇਂ ਅੱਲਾ ਕਹਿ ਕੇ, ਭਾਵੇਂ ਵਾਹਿਗੁਰੂ ਕਹਿ ਕੇ, ਪਾਵਰ ਦਾ ਮਾਲਕ ਸਾਰਿਆਂ ਦੇ ਸਿਰ ਤੇ ਹੱਥ ਰੱਖਣ ਵਾਲਾ ਕਰਤਾਰ ਪਰਮੇਸ਼ਰ ਉਹ ਇੱਕ ਹੀ ਹੈ। ਜਦੋਂ ਇੱਕ ਦੀ ਸੋਝੀ ਆ ਗਈ, ਸਤਿਗੁਰੂ ਜੀ ਕਹਿੰਦੇ ਉਦੋਂ ਤੇਰੀ ਪੂਜਾ ਪ੍ਰਵਾਨ, ਉਦੋਂ ਤੇਰਾ ਸਿਮਰਨ ਕੀਤਾ ਪ੍ਰਵਾਨ, ਉਦੋਂ ਤੇਰਾ ਉਹਨੂੰ ਧਿਆਇਆ ਪ੍ਰਵਾਨ। ਪਰ ਸੋਝੀ ਕਿਵੇਂ ਆਵੇ? ਸਤਿਗੁਰੂ ਜੀ ਕਹਿੰਦੇ ਬਾਣੀ ਨਾਲ ਜੁੜ ਕੇ ਸੋਝੀ ਆਉਂਦੀ ਆ। Gurbani ਸਾਨੂੰ ਸਿਖਾਉਂਦੀ ਹੈ ਵੀ ਕਿਹਦਾ ਸੰਸਾਰ ਤੇ ਜ਼ੋਰ ਹੈ, ਕਿਹੜਾ ਸਦਾ ਰਹਿਣ ਵਾਲਾ ਹੈ। ਇਸੇ ਤਰ੍ਹਾਂ ਦਾ ਹੀ ਹੁਕਮਨਾਮਾ ਸਾਹਿਬ ਅੱਜ ਸਾਨੂੰ ਸਤਿਗੁਰੂ ਪੰਚਮ ਪਾਤਸ਼ਾਹ ਜੀ ਬਖਸ਼ ਰਹੇ ਹਨ। ਸਤਿਗੁਰੂ ਜੀ ਉਚਾਰਨ ਕਰਦੇ ਹਨ, ਤਿਲੰਗ ਘਰ ਦੂਜਾ ਮਹੱਲਾ ਪੰਜਵਾਂ। ਰਾਗ ਤਿਲੰਗ ਅੰਦਰ ਘਰ ਦੂਜੇ ਅੰਦਰ ਸਤਿਗੁਰੂ ਪੰਚਮ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਆਪਣੇ ਮੁਖਾਰ ਬਿੰਦ ਤੋਂ ਉਚਾਰਨ ਕਰ ਰਹੇ ਹਨ। ਸੱਤ ਸੌ ਤੇਈ ਪਵਿੱਤਰ ਅੰਗ ਤੇ ਸਤਿਗੁਰੂ ਦੀ ਬਾਣੀ ਸੁਸ਼ੋਭਿਤ ਹੈ। ਸਤਿਗੁਰੂ ਜੀ ਉਪਦੇਸ਼ ਬਖਸ਼ਦੇ ਹਨ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਸਤਿਗੁਰੂ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਆ, ਤੁਧ ਬਿਨ ਦੂਜਾ ਨਾਹੀ ਕੋਏ। ਹੇ ਪਰਮਾਤਮਾ ਅਕਾਲ ਪੁਰਖ ਵਾਹਿਗੁਰੂ ਜੀ, ਤੈਥੋਂ ਬਿਨਾਂ ਹੋਰ ਕੋਈ ਦੂਜਾ ਹੈ ਹੀ ਨਹੀਂ ਸੰਸਾਰ ਤੇ, ਨਾ ਹੀ ਕੁਝ ਕਰ ਸਕਣ ਵਾਲਾ ਹੈ, ਨਾ ਹੀ ਕਿਸੇ ਦੀ ਪਾਵਰ ਹੈ। ਇੱਕ ਤੇਰਾ ਹੀ ਜ਼ੋਰ, ਤੇਰਾ ਹੀ ਹੁਕਮ ਹੈ ਜਿਹੜਾ ਸੰਸਾਰ ਵਿੱਚ ਅਟੱਲ ਰਹਿੰਦਾ ਹੈ। ਅਸੀਂ ਤਾਂ ਇੱਕ ਮਾਇਆ ਦੇ ਪੁਤਲੇ ਹਾਂ, ਮਾਇਆ ਦੇ ਵੱਸ ਹੋ ਕੇ ਅਸੀਂ ਆਪਣੇ ਆਪ ਨੂੰ ਸਭ ਕੁਝ ਸਮਝ ਲੈਂਦੇ ਹਾਂ, ਪਰ ਹੁਕਮ ਤੇਰਾ ਹੀ ਅਟੱਲ ਰਹਿੰਦਾ ਹੈ। ਹੁਕਮੈ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ। ਹੁਕਮ ਤੋਂ ਬਾਹਰ ਤਾਂ ਪਤਾ ਨਹੀਂ ਝੁਲਦਾ। ਭੈ ਵਿੱਚ ਪਵਨ ਵਹੈ ਸਦਵਾਓ, ਭੈ ਵਿੱਚ ਚੱਲੈ ਲੱਖ ਦਰਿਆਓ, ਭੈ ਵਿੱਚ ਅਗਨ ਕੱਢੈ ਬੇਗਾਰ, ਭੈ ਵਿੱਚ ਧਰਤੀ ਦੱਬੀ ਭਾਰ। ਸਤਿਗੁਰੂ ਜੀ ਕਹਿੰਦੇ ਭੈ ਵਿੱਚ ਸੂਰਜ ਆ, ਜਿਹੜਾ ਸੂਰਜ ਚੜ੍ਹਦਾ ਛਿਪਦਾ ਵੀ ਭੈ ਵਿੱਚ, ਗੁਰੂ ਦੇ ਹੁਕਮ ਵਿੱਚ, ਡਰ ਵਿੱਚ ਹੈ।
ਭੈ ਵਿੱਚ ਸੂਰਜ, ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨ ਅੰਤ, ਭੈ ਵਿੱਚ ਸਿੱਧ ਬੁੱਧ ਸੁਰਨਾਥ, ਭੈ ਵਿੱਚ ਆਡਾਣੇ ਆਕਾਸ। ਜਿੰਨਾ ਵੀ ਕੁਝ ਹੈ ਸੰਸਾਰ ਤੇ ਭੈ ਵਿੱਚ ਹੀ ਹੈ, ਹੁਕਮ ਵਿੱਚ ਹੀ ਹੈ, ਡਰ ਵਿੱਚ ਹੀ ਹੈ, ਉਹਦੇ ਇੱਕ ਦੀ ਰਜਾ ਵਿੱਚ ਹੀ ਹੈ। ਤੇ ਫਿਰ ਅਸੀਂ ਉਹਦੇ ਤੋਂ ਬਾਹਰ ਕਿਵੇਂ ਹੋ ਸਕਦੇ ਹਾਂ? ਪਰ ਅਸੀਂ ਆਪਣੇ ਆਪ ਨੂੰ ਸਮਝਦੇ ਹਾਂ ਵੀ ਅਸੀਂ ਆਪਣਾ ਹੁਕਮ ਚਲਾਉਂਦੇ ਹਾਂ, ਸਾਡੀ ਮਰਜ਼ੀ ਚੱਲਦੀ ਹੈ। ਨਹੀਂ ਹੁੰਦਾ, ਉਹ ਹੈ ਜੋ ਮਾਲਕ ਚਾਹੁੰਦਾ ਹੈ, ਪਰਮੇਸ਼ਰ ਚਾਹੁੰਦਾ ਹੈ। ਉਹ ਇੱਕ ਪਰਮੇਸ਼ਰ ਦੀ ਮਰਜ਼ੀ ਚੱਲਦੀ। ਇਸੇ ਕਰਕੇ ਸਤਿਗੁਰੂ ਜੀ ਨੇ ਅੱਜ ਕਿਹਾ ਹੈ, ਤੁਧ ਬਿਨ ਦੂਜਾ ਨਾਹੀ ਕੋਏ। ਐ ਅਕਾਲ ਪੁਰਖ ਪਰਮੇਸ਼ਰ ਵਾਹਿਗੁਰੂ ਜੀ, ਤੇਰੇ ਤੋਂ ਬਿਨਾਂ ਦੂਜਾ ਕੋਈ ਨਹੀਂ। ਕਿਸੇ ਦਾ ਹੁਕਮ ਹੀ ਨਹੀਂ ਚੱਲਦਾ ਇਸ ਸੰਸਾਰ ਤੇ, ਕੋਈ ਹੈ ਹੀ ਨਹੀਂ ਦੂਜਾ। ਜਿੰਨੇ ਵੀ ਰੂਪ ਦਿਸਦੇ ਆ ਉਹ ਮਾਲਕ ਦੇ ਰੂਪ ਹੈ, ਪਰਮੇਸ਼ਰ ਨੇ ਬਣਾਏ ਆ। ਬੰਦਾ ਬਣਾਇਆ, ਚੌਰਾਸੀ ਲੱਖ ਜੂਨ ਬਣਾਈ ਹੈ, ਉਹ ਪਰਮੇਸ਼ਰ ਨੇ ਬਣਾਈ ਹੈ। ਪਰਮੇਸ਼ਰ ਨੇ ਬਣਾ ਕੇ ਸਾਜ ਕੇ ਸੰਸਾਰ ਤੇ ਭੇਜਿਆ ਹੈ। ਤੇ ਜਿਹਨੂੰ ਇੱਕ ਵਾਰ ਬਣਾ ਦਿੱਤਾ ਉਹਦੇ ਵਰਗਾ ਦੂਜਾ ਨਹੀਂ ਬਣਾਇਆ। ਇਹ ਵੀ ਮਾਲਕ ਦੇ ਕੌਤਕ ਹਨ, ਉਹਦੇ ਉਹਦੇ ਰੰਗ ਤਮਾਸ਼ੇ ਆ। ਦਰਖਤ ਕਿੰਨੇ ਸੰਸਾਰ ਤੇ, ਇੱਕ ਦਰਖਤ ਨਾਲ ਦੂਜਾ ਨਹੀਂ ਮਿਲਦਾ। ਇਹ ਵੀ ਪਰਮੇਸ਼ਰ ਦਾ ਕੌਤਕ ਹੈ। ਬੰਦਾ ਕੋਈ ਚੀਜ਼ ਬਣਾਉਂਦਾ, ਮੰਨ ਲਓ ਹੁਣ ਫੈਕਟਰੀਆਂ ਲੱਗੀਆਂ ਹਨ, ਇੱਕ ਵਰਗੀਆਂ ਕਈ ਬਣਦੀਆਂ, ਪਰ ਪਰਮੇਸ਼ਰ ਨੇ ਜਿਹੜਾ ਦਰਖਤ ਪੈਦਾ ਕੀਤਾ ਉਹਦੇ ਵਰਗਾ ਦੂਜਾ ਨਹੀਂ ਪੈਦਾ ਹੋਇਆ, ਦੂਜਾ ਉੱਗਿਆ ਹੀ ਨਹੀਂ। ਆਪਾਂ ਹੁਣ ਨਰਮੇ ਬੀਜੇ ਸੀ, ਨਰਮੇ ਦਾ ਬੂਟਾ ਇੱਕ ਜਿਹੜਾ ਉੱਗਿਆ ਉਹਦੇ ਵਰਗੇ ਸਾਰੇ ਨਹੀਂ, ਵੱਖੋ ਵੱਖਰੇ, ਪੱਤਾ ਪੱਤਾ ਨਹੀਂ ਮਿਲਦਾ ਪੱਤੇ ਨਾਲ। ਕਿੰਨੀ ਜਿਹੜੀ ਫਸਲ ਕਾਇਨਾਤ ਹੈ, ਜਿਹੜੀ ਕੁਦਰਤ ਹੈ, ਜਿਹੜਾ ਆਪਣਾ ਬਨਸਪਤੀ ਹੈ, ਇੱਕ ਦੂਜੇ ਨਾਲ ਨਹੀਂ ਮਿਲਦੀ। ਇਹ ਮਾਲਕ ਦੇ ਕੌਤਕ ਹਨ। ਤੇ ਬੰਦਾ ਪਰਮੇਸ਼ਰ ਨੇ ਬਣਾਇਆ, ਬੰਦੇ ਦਾ ਚਿਹਰਾ ਬੰਦੇ ਨਾਲ ਨਹੀਂ ਮਿਲਦਾ, ਵੱਖੋ ਵੱਖਰੇ ਚਿਹਰੇ ਬਣਾ ਦਿੱਤੇ ਸੰਸਾਰ ਤੇ, ਹੱਥ ਹੱਥ ਨਾਲ ਨਹੀਂ ਮਿਲਦਾ। ਕਿੰਨੇ ਉਸ ਮਾਲਕ ਦੇ ਕੌਤਕ ਹਨ। ਪਰਮੇਸ਼ਰ ਪਰਮਾਤਮਾ ਵਾਹਿਗੁਰੂ ਨੇ, ਜਿਹਦੇ ਹੁਕਮ ਵਿੱਚ ਸਾਰਾ ਕੁਝ ਹੈ, ਉਹਨੇ ਆਪਣੇ ਹੁਕਮ ਅੰਦਰ ਕੀ ਕੁਝ ਬਣਾਇਆ। ਬੰਦਿਆ ਨਜ਼ਰ ਤਾਂ ਮਾਰਿਆ ਕਰ, ਤੱਕਿਆ ਤਾਂ ਕਰ ਉਹਨੂੰ, ਉਹਦੇ ਰੰਗ ਤਮਾਸ਼ਿਆਂ ਨੂੰ। ਇਸ ਕਰਕੇ ਉਹ ਕੌਤਕ ਕਰਨ ਵਾਲਾ, ਖੇਡਾਂ ਕਰਨ ਵਾਲਾ, ਰੰਗ ਤਮਾਸ਼ੇ ਕਰਨ ਵਾਲਾ ਇੱਕ ਮਾਲਕ ਹੀ ਪਰਮੇਸ਼ਰ ਹੀ ਹੈ। ਤੁਧ ਬਿਨ ਦੂਜਾ ਨਾਹੀ ਕੋਏ, ਤੂੰ ਕਰਤਾਰ ਕਰਹਿ ਸੋ ਹੋਏ। ਤੂੰ ਸਾਰੇ ਜਗਤ ਦਾ ਜਿਹੜਾ ਪੈਦਾ ਕਰਨ ਵਾਲਾ ਹੈ, ਸਾਰੇ ਸੰਸਾਰ ਨੂੰ ਬਣਾਉਣ ਵਾਲਾ ਹੈ। ਜੋ ਕੁਝ ਤੂੰ ਕਰਦਾ ਹੈ ਵਾਹਿਗੁਰੂ ਜੀ, ਉਹੀ ਕੁਝ ਹੁੰਦਾ ਹੈ ਸੰਸਾਰ ਤੇ। ਤੇਰੇ ਹੁਕਮ ਤੇਰੀ ਰਜ਼ਾ ਤੋਂ ਬਿਨਾਂ ਕੁਝ ਨਹੀਂ ਹੋ ਸਕਦਾ ਇੱਥੇ। ਤੂੰ ਕਰਤਾਰ ਹੈ, ਕਰਹਿ ਸੋ ਹੋਏ, ਤੂੰ ਜੋ ਚਾਹੁੰਦਾ ਉਹੀ ਹੁੰਦਾ ਸੰਸਾਰ ਤੇ। ਅੱਗੇ ਕਹਿੰਦੇ ਤੇਰਾ ਜੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਤੇਰਾ ਜੋਰ ਤੇਰੀ ਮਨ ਟੇਕ। ਜੋਰ ਦਾ ਅਰਥ ਹੈ ਬਲ, ਮਨ ਟੇਕ ਦਾ ਅਰਥ ਹੈ ਆਸਰਾ, ਸਹਾਰਾ। ਸਤਿਗੁਰੂ ਜੀ ਕਹਿੰਦੇ ਤੇਰਾ ਜੋਰ, ਸਾਨੂੰ ਸਭ ਨੂੰ ਕੀ ਕਰਨਾ ਚਾਹੀਦਾ? ਮਾਲਕ ਦਾ ਓਟ ਆਸਰਾ ਲੈਣਾ ਚਾਹੀਦਾ, ਜਿਹੜਾ ਪੂਰਾ ਪਰਮੇਸ਼ਰ ਹੈ। ਪੂਰਾ ਪ੍ਰਭ ਆਰਾਧਿਆ ਪੂਰਾ ਜਾ ਕਾ ਨਾਉ, ਨਾਨਕ ਪੂਰਾ ਪਾਇਆ ਪੂਰੇ ਕੇ ਗੁਣ ਗਾਓ। ਪੂਰੇ ਦੇ ਗੁਣ ਗਾ ਕੇ ਉਹਦਾ ਓਟ ਆਸਰਾ ਲਈਏ ਤੇ ਸਾਡਾ ਭਲਾ ਹੁੰਦਾ ਹੈ। ਅਧੂਰਿਆਂ ਦਾ ਕਿਉਂ ਓਟ ਆਸਰਾ ਲੈਣਾ? ਜਿਹੜੇ ਆਪ ਵਿਚਾਲੇ ਡੁੱਬੇ ਪਏ ਉਹਨਾਂ ਦਾ ਸਹਾਰਾ ਲੈ ਕੇ ਅਸੀਂ ਕਿੱਥੋਂ ਤਰ ਜਾਂਗੇ, ਜਿਹੜੇ ਆਪ ਡੁੱਬੇ ਪਏ ਆ। ਹੁਣ ਮਾਇਆ ਦੀ ਲੋੜ ਹੋਵੇ ਉਹਦੇ ਕੋਲੇ ਬੰਦਾ ਜਾਂਦਾ ਜਿਹਦੇ ਕੋਲੇ ਚਾਰ ਪੈਸੇ ਹਨ, ਜਿਹੜਾ ਆਪ ਵਿਚਾਰਾ ਉਹੋ ਜਿਹਾ ਉਹਦੇ ਕੋਲੇ ਕਿਸੇ ਨੂੰ ਕੀ ਮੰਗਣੇ ਹੈ। ਇਸੇ ਤਰ੍ਹਾਂ ਇੱਕ ਸੰਸਾਰੀ ਉਦਾਹਰਣ, ਜਿਹੜਾ ਆਪ ਤਰ ਤਰਿਆ ਹੋਇਆ ਹੈ, ਜਿਹੜਾ ਆਪ ਸਮਰੱਥ ਹੈ, ਉਹਦੇ ਕੋਲੇ ਜਾ ਕੇ ਉਹਦਾ ਹੀ ਓਟ ਆਸਰਾ ਲਵਾਂਗੇ। ਇਹ ਤਾਂ ਨਹੀਂ ਵੀ ਜਿਹੜਾ ਆਪ ਡੁੱਬਿਆ ਹੋਇਆ ਹੈ ਅਸੀਂ ਉਹਦੇ ਉਹਦੇ ਚਰਨ ਫੜੀ ਰੱਖਾਂਗੇ। ਸੰਸਾਰ ਦੇ ਵਿੱਚ ਤਾਰਨ ਵਾਲਾ ਕੇਵਲ ਪਰਮੇਸ਼ਰ ਪਰਮਾਤਮਾ ਹੀ ਹੈ, ਉਹੀ ਹੈ। ਪਰ ਜਿਨ੍ਹਾਂ ਦਾ ਅਸੀਂ ਓਟ ਆਸਰਾ ਲੈਂਦੇ ਉਹ ਤਾਂ ਆਪ ਵਿਚਾਰੇ ਡੁੱਬੇ ਹੋਏ ਆ। ਆਪ ਡੁੱਬੇ ਚਉ ਵੇਦ ਮੈਂ ਚੇਲੇ ਦੀਏ ਵਹਾਏ। ਜਿਹੜਾ ਵੀ ਉਹਨਾਂ ਦਾ ਚੇਲਾ ਬਣ ਗਿਆ, ਉਹਨਾਂ ਨੂੰ ਆਪਣਾ ਗੁਰੂ ਬਣਾ ਲਿਆ, ਜਿਹਨੇ ਵੀ ਉਹਦਾ ਓਟ ਆਸਰਾ ਲੈ ਲਿਆ, ਉਹਨੇ ਆਪ ਵੀ ਡੁੱਬਣਾ ਹੀ ਹੈ, ਕਿਉਂ ਆਪ ਡੁੱਬਿਆ ਹੋਇਆ ਉਹ। ਇਸ ਕਰਕੇ ਸਤਿਗੁਰੂ ਜੀ ਕਹਿੰਦੇ ਪੂਰੇ ਗੁਰੂ ਦਾ ਓਟ ਆਸਰਾ ਲੈ, ਜਿਹੜਾ ਆਪ ਸਮਰੱਥ ਵਾਹਿਗੁਰੂ ਹੈ, ਜਿਹਦਾ ਜ਼ੋਰ ਸੰਸਾਰ ਤੇ ਚੱਲਦਾ ਹੈ, ਅਕਾਲ ਪੁਰਖ ਪਰਮੇਸ਼ਰ ਪਰਮਾਤਮਾ। ਸਤਿਗੁਰੂ ਜੀ ਕਹਿੰਦੇ ਉਹਦਾ ਸਹਾਰਾ ਲੈ, ਤੇਰਾ ਜ਼ੋਰ ਤੇਰੀ ਮਨ ਟੇਕ, ਸਦਾ ਸਦਾ ਜਪ ਨਾਨਕ ਏਕ। ਸਦਾ ਹੀ ਉਸ ਪਰਮਾਤਮਾ ਦਾ ਸਿਮਰਨ ਕਰਦਾ ਰਹੋ, ਸਦਾ ਹੀ ਉਸ ਪਰਮਾਤਮਾ ਦਾ ਨਾਮ ਜਪਦਾ ਰਹੋ। ਇਹੀ ਸਤਿਗੁਰੂ ਨੂੰ ਸਤਿਗੁਰੂ ਨੂੰ ਭਾਉਂਦਾ ਹੈ, ਇਹੀ ਸਤਿਗੁਰੂ ਦਾ ਸਾਨੂੰ ਉਪਦੇਸ਼ ਹੈ ਵੀ ਉਹਦਾ ਸਿਮਰਨ ਕਰ, ਉਹਦੀ ਬੰਦਗੀ ਕਰ, ਉਹਦਾ ਨਾਮ ਜਪ, ਸਦਾ ਸਦਾ ਉਹਨੂੰ ਸਿਮਰਦਾ ਰਹਿ। ਜਿਹੜਾ ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ ਰਹਾਉ। ਸਤਿਗੁਰੂ ਜੀ ਕਹਿੰਦੇ ਜਿਹੜਾ ਪਰਮੇਸ਼ਰ ਸਭ ਜੀਵਾਂ ਨੂੰ ਦਾਤਾਂ ਦੇਣ ਵਾਲਾ ਹੈ, ਪਰਮਾਤਮਾ ਪਰਮੇਸ਼ਰ ਵਾਹਿਗੁਰੂ ਸਭ ਜੀਵਾਂ ਦੇ ਸਿਰ ਉੱਤੇ ਮਿਹਰ ਭਰਿਆ ਹੱਥ ਰੱਖਣ ਵਾਲਾ, ਰਾਖਾ ਸਭ ਦਾ। ਸਭ ਉੱਪਰ ਪਾਰ ਬ੍ਰਹਮ ਦਾਤਾਰ, ਤੇਰੀ ਟੇਕ ਤੇਰਾ ਆਧਾਰ। ਆਧਾਰ ਦਾ ਅਰਥ ਹੈ ਸਹਾਰਾ। ਇਸ ਕਰਕੇ ਉਸ ਮਾਲਕ ਦਾ ਸਹਾਰਾ ਲੈ, ਓਟ ਆਸਰਾ ਲੈ, ਉਹਦਾ ਨਾਮ ਜਪਣਾ, ਉਹਦਾ ਸਹਾਰਾ ਲੈਣਾ ਹੈ। ਜਿੰਨਾ ਕੋਈ ਉਹਦਾ ਨਾਮ ਜਪਦਾ ਓਨਾ ਹੀ ਉਹਨੂੰ ਨਾਮ ਦਾ ਸਹਾਰਾ ਮਿਲ ਜਾਂਦਾ ਹੈ, ਉਨੀ ਉਹਦੀ ਪਰਮੇਸ਼ਰ ਪਰਮਾਤਮਾ ਵਾਹਿਗੁਰੂ ਫਿਕਰ ਕਰਦਾ ਹੈ। ਜਿੰਨਾ ਹੀ ਕਿ ਉਹਦਾ ਨਾਮ ਜਪਦਾ, ਸਿਮਰਨ ਕਰਦਾ ਹੈ, ਸਤਿਗੁਰੂ ਜੀ ਕਹਿੰਦੇ ਓਨਾ ਹੀ ਵਾਹਿਗੁਰੂ ਦੇ ਤੇ ਤਰੁੱਠ ਪੈਂਦਾ ਹੈ, ਕਿਰਪਾ ਕਰਦਾ ਹੈ। ਨਾਮ ਜਪ ਕੇ ਉਸ ਉਹਦੇ ਪਰਮੇਸ਼ਰ ਦੇ ਚਰਨਾਂ ਦਾ ਸਹਾਰਾ ਲਿਆ ਜਾਂਦਾ ਹੈ। ਅੱਗੇ ਕਹਿੰਦੇ ਹਨ, ਹੈ ਤੂੰ ਹੈ ਤੂੰ ਹੋਵਨਹਾਰ, ਅਗਮ ਅਗਾਧ ਊਚ ਅਪਾਰ। ਹੇ ਪਰਮਾਤਮਾ ਜੀ, ਹਰ ਥਾਂ ਹਰ ਵੇਲੇ ਤੂੰ ਹੀ ਤੂੰ ਹੈ, ਤੂੰ ਹੀ ਸਦਾ ਕਾਇਮ ਰਹਿਣ ਵਾਲਾ, ਸਦਾ ਸੰਸਾਰ ਤੇ ਜੁਗੋ ਜੁਗ ਅਟਲ ਰਹਿਣ ਵਾਲਾ ਹੈ। ਹੇ ਅਪਹੁੰਚ ਪਰਮੇਸ਼ਰ ਪਰਮਾਤਮਾ ਜੀ, ਤੇਰੇ ਤਿੱਕਰ ਪਹੁੰਚਣਾ ਵੀ ਸਾਡੇ ਵੱਸ ਦੀ ਗੱਲ ਨਹੀਂ। ਅਪਹੁੰਚ ਪਰਮੇਸ਼ਰ, ਅਥਾਹ ਪਰਮੇਸ਼ਰ, ਸਭ ਤੋਂ ਉੱਚੇ ਤੇ ਸਭ ਤੋਂ ਬੇਅੰਤ ਪਰਮੇਸ਼ਰ ਪਰਮਾਤਮਾ ਜੀ, ਹੈ ਤੂੰ ਹੈ, ਤੂੰ ਸਦਾ ਤੂੰ ਹੈ, ਤੂੰ ਹੀ ਹੋਣ ਵਾਲਾ ਹੈ ਅੱਗੇ ਵੀ। ਜਿਵੇਂ ਸਤਿਗੁਰੂ ਜੀ ਕਹਿੰਦੇ, ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸ਼ੁਰੂ ਤੋਂ ਪੂਰਾ ਪਰਮੇਸ਼ਰ ਹੁਣ ਵੀ ਤੇ ਰਹਿੰਦੇ ਸੰਸਾਰ ਤਿੱਕਰ। ਹਾਂ, ਅਸੀਂ ਜੀਵਾਂ ਜਿਹੜੇ ਥੋੜੇ ਸਮੇਂ ਵਾਸਤੇ ਆਏ ਹਾਂ ਇਸ ਸੰਸਾਰ ਤੇ, ਅਸੀਂ ਫਿਰ ਇੱਥੋਂ ਚਲੇ ਜਾਣਾ। ਇਹ ਨਾਸ਼ਵੰਤ ਸਰੀਰ ਜਿਹੜਾ ਨਾਸ਼ਵੰਤ ਹੈ, ਇਹਨੇ ਖਤਮ ਹੋ ਜਾਣਾ ਹੈ। ਪਰ ਪਰਮੇਸ਼ਰ ਦਾ ਨਾਮ ਵਾਹਿਗੁਰੂ ਸਦਾ ਰਹਿਣ ਵਾਲਾ ਹੈ। ਨਾਮ ਰਹਿਓ ਸਾਧੂ ਰਹਿਓ, ਰਹਿਓ ਗੁਰ ਗੋਬਿੰਦ। ਇਸ ਕਰਕੇ ਹੈ ਤੂੰ ਹੈ ਤੂੰ ਹੋਵਨਹਾਰ, ਸੀ ਹੈ ਤੇ ਸਦਾ ਰਹਿਣ ਵਾਲਾ ਹੈ ਤੂੰ। ਅਗਮ ਅਗਾਧ ਊਚ ਅਪਾਰ, ਤੂੰ ਅਪਹੁੰਚ ਪਰਮੇਸ਼ਰ ਹੈ, ਅਥਾਹ ਪਰਮੇਸ਼ਰ ਹੈ, ਸਭ ਤੋਂ ਉੱਚੇ ਤੇ ਸਭ ਤੋਂ ਬੇਅੰਤ ਪਰਮੇਸ਼ਰ ਹੈ। ਮਾਲਕ ਜੀ, ਤੇਰੇ ਨਾਲ ਜੋ ਵੀ ਜੁੜ ਗਿਆ ਉਹਦਾ ਭਲਾ ਹੁੰਦਾ ਹੈ। ਜੋ ਤੁਧ ਸੇਵੈ ਤਿਨ ਭਉ Dukh ਨਾਹੇ, ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਜਿਹੜੇ ਗੁਰਮੁਖ ਪਿਆਰੇ ਵਾਹਿਗੁਰੂ ਜੀ ਤੈਨੂੰ ਸਿਮਰਦੇ ਆ, ਉਹਨਾਂ ਨੂੰ ਕੋਈ ਡਰ, ਕੋਈ ਦੁੱਖ, ਕੋਈ ਬਿਘਨ ਸਤਾ ਨਹੀਂ ਸਕਦਾ, ਪੋਹ ਨਹੀਂ ਸਕਦਾ। ਜੋ ਤੁਧ ਸੇਵੈ ਤਿਨ ਭਉ Dukh ਨਾਹੇ। ਅੱਗੇ ਕਹਿੰਦੇ ਗੁਰ ਪ੍ਰਸਾਦ ਨਾਨਕ ਗੁਣ ਗਾਹੇ। ਪਰ ਗੁਰੂ ਦੇ ਗੁਣ ਵੀ ਗੁਰੂ ਦੀ ਕਿਰਪਾ ਨਾਲ ਹੀ ਗਾਏ ਜਾਂਦੇ। ਜਿਨ੍ਹਾਂ ਤੇ ਤੂੰ ਆਪ ਤਰੁੱਠਦਾ ਹੈ ਵਾਹਿਗੁਰੂ ਜੀ, ਜਿਨ੍ਹਾਂ ਤੇ ਆਪ ਕਿਰਪਾ ਕਰਦਾ ਹੈ, ਉਹੀ ਤੇਰੇ ਗੁਣ ਗਾਉਣ ਵਿੱਚ ਲੱਗਦੇ ਹਨ, ਉਹੀ ਤੇਰੇ ਗੁਣ ਗਾਉਣ ਵੱਲ ਲੱਗਦੇ ਹਨ। ਗੁਰ ਪ੍ਰਸਾਦ ਨਾਨਕ ਗੁਣ ਗਾਹੇ, ਜਿਹੜੇ ਤੈਨੂੰ ਭਾ ਗਏ। ਜੋ ਦੀਸੈ ਸੋ ਤੇਰਾ ਰੂਪ, ਗੁਣ ਨਿਧਾਨ ਗੋਬਿੰਦ ਅਨੂਪ। ਜੋ ਵੀ ਸੰਸਾਰ ਤੇ ਜਗਤ ਵਿੱਚ ਇਹਦੇ ਦੁਨੀਆ ਦੇ ਵਿੱਚ ਦਿਸਦਾ ਹੈ, ਜੋ ਕੁਝ ਵੀ ਦਿਸਦਾ ਹੈ, ਉਹ ਵਾਹਿਗੁਰੂ ਜੀ ਤੇਰਾ ਹੀ ਸਰੂਪ ਹੈ। ਤੂੰ ਹੀ ਬਣਾਇਆ ਹੋਇਆ ਹੈ, ਤੂੰ ਹੀ ਉਹਨਾਂ ਦੇ ਵਿੱਚ ਬੈਠਾ ਹੈ। ਹੇ ਗੁਣਾਂ ਦੇ ਖਜ਼ਾਨੇ ਮਾਲਕ ਪਰਮੇਸ਼ਰ ਜੀ, ਹੇ ਸੋਹਣੇ ਗੋਬਿੰਦ, ਜੋ ਦੀਸੈ ਸੋ ਤੇਰਾ ਰੂਪ, ਗੁਣ ਗੋਬਿੰਦ ਗੁਣ ਨਿਧਾਨ ਗੋਬਿੰਦ ਅਨੂਪ, ਗੁਣਾਂ ਦੇ ਖਜ਼ਾਨੇ ਗੋਬਿੰਦ ਪਰਮੇਸ਼ਰ ਜੀ। ਅਨੂਪ ਦਾ ਅਰਥ ਹੈ ਅੱਤ ਦੇ ਸੁੰਦਰ ਪਰਮੇਸ਼ਰ ਪਰਮਾਤਮਾ ਜੀ। ਜਗਤ ਤੇਰਾ ਹੀ ਰੂਪ ਹੈ, ਤੂੰ ਹੀ ਬਣਾਇਆ ਹੈ। ਅੱਗੇ ਕਹਿੰਦੇ ਸਿਮਰ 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 ਜਨ ਸੋਏ, ਨਾਨਕ ਕਰਮ ਪ੍ਰਾਪਤ ਹੋਏ। ਸਾਡਾ ਕੀ ਫਰਜ਼ ਬਣਦਾ ਹੈ, ਸਾਨੂੰ ਕੀ ਕਰਨਾ ਚਾਹੀਦਾ ਹੈ? ਉਸ ਪਰਮਾਤਮਾ ਨੂੰ ਸਿਮਰਨਾ ਚਾਹੀਦਾ ਹੈ। ਸਤਿਗੁਰੂ ਪੰਚਮ ਪਾਤਸ਼ਾਹ ਨੇ ਤਿੰਨ ਵਾਰ ਕਿਹਾ, ਸਿਮਰ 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 ਜਨ ਸੋਏ। ਉਸ ਪਰਮਾਤਮਾ ਦਾ ਸਦਾ ਸਿਮਰਨ ਕਰਦਾ ਰਹੋ, ਸਦਾ ਉਹਨੂੰ ਚੇਤੇ ਰੱਖੋ। ਨਾਨਕ ਕਰਮ ਪ੍ਰਾਪਤ ਹੋਏ। ਕਰਮ ਦਾ ਅਰਥ ਹੈ ਮਿਹਰ, ਬਖਸ਼ਿਸ਼। ਸਤਿਗੁਰੂ ਜੀ ਕਹਿੰਦੇ ਜਿੰਨਾ ਉਹਦਾ ਸਿਮਰਨ ਕਰਾਂਗੇ ਓਨੀ ਬਖਸ਼ਿਸ਼ ਹੋ ਜਾਣੀ ਹੈ, ਓਨੀ ਕਿਰਪਾ ਹੋ ਜਾਣੀ ਹੈ। ਨਾਨਕ ਕਰਮ ਪ੍ਰਾਪਤ ਹੋਏ, ਪਰਮਾਤਮਾ ਦੀ ਮਿਹਰ ਹੋ ਜਾਣੀ ਹੈ। ਜਿਨ ਜਪਿਆ ਤਿਸ ਕਉ ਬਲਿਹਾਰ, ਤਿਸ ਕੈ ਸੰਗ ਤਰੈ ਸੰਸਾਰ। ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਉਹ ਵਾਹਿਗੁਰੂ ਦਾ ਸਿਮਰਨ ਕੀਤਾ, ਪਾਰ ਬ੍ਰਹਮ ਪਰਮੇਸ਼ਰ ਨੂੰ ਸਿਮਰਿਆ, ਆਵਾਜ਼ ਉਸ ਪਰਮੇਸ਼ਰ ਨੂੰ ਹੀ ਮਾਰਨੀ, ਭਾਵੇਂ ਰਾਮ ਕਹਿ ਲੋ, ਭਾਵੇਂ ਅੱਲਾ ਕਹਿ ਲੋ, ਭਾਵੇਂ ਗੋਡ ਕਹਿ ਲੋ, ਕੁਝ ਕਹਿ ਲੋ, ਆਵਾਜ਼ ਉਸ ਪਰਮੇਸ਼ਰ ਨੂੰ ਵੱਜਦੀ ਹੈ। ਉਹ ਇੱਕ ਹੀ ਹੈ ਪਰਮੇਸ਼ਰ। ਜਿਹੜਾ ਵਹਿਮਾਂ ਭਰਮਾਂ ਵਿੱਚ ਪਾਵੇ ਵੀ ਤੁਹਾਡਾ ਰੱਬ ਹੋਰ ਤੇ ਸਾਡਾ ਹੋਰ, ਉਹ ਹਜੇ ਅਗਿਆਨਤਾ ਵਿੱਚ ਹੈ, ਉਹਨੂੰ ਗਿਆਨ ਨਹੀਂ। ਪਰ ਜਿਹਨੂੰ ਇੱਕ ਦੀ ਸਮਝ ਆ ਗਈ, ਮੇਨ ਪਰਮੇਸ਼ਰ ਪਰਮਾਤਮਾ ਜਿਹੜਾ ਸਭ ਦਾ ਮਾਲਕ ਹੈ, ਉਹਦੀ ਸਮਝ ਆ ਗਈ, ਉਹ ਫਿਰ ਭੇਦ ਨਹੀਂ ਸਮਝਦੇ, ਉਹ ਸਾਰਾ ਸੰਸਾਰ ਪਰਮੇਸ਼ਰ ਦਾ ਹੀ ਰੂਪ ਸਮਝਦੇ। ਜਿਨ੍ਹਾਂ ਨੇ ਜਪ ਲਿਆ ਅੰਦਰੋਂ ਬਾਹਰੋਂ ਇੱਕ ਹੋ ਕੇ, ਸੱਚੇ ਦਿਲੋਂ ਉਹਨੂੰ ਸਿਮਰਿਆ, ਜਿਹਨੇ ਜਿਨ੍ਹਾਂ ਨੇ ਜਿਨ ਜਪਿਆ ਤਿਸ ਕੋ ਬਲਿਹਾਰ। ਸਤਿਗੁਰੂ ਜੀ ਕਹਿੰਦੇ ਜਿਨ੍ਹਾਂ ਗੁਰਮੁਖਾਂ ਪਿਆਰਿਆਂ ਨੇ ਪਰਮਾਤਮਾ ਨੂੰ ਸਿਮਰਿਆ, ਉਹਨਾਂ ਤੋਂ ਮੈਂ ਬਲਿਹਾਰ, ਉਹਨਾਂ ਤੋਂ ਮੈਂ ਕੁਰਬਾਨ ਜਾਨਾ। ਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਤਿਸ ਕੈ ਸੰਗ ਤਰੈ ਸੰਸਾਰ, ਜਿਨ੍ਹਾਂ ਨੇ ਪਰਮਾਤਮਾ ਨੂੰ ਸਿਮਰ ਲਿਆ, ਉਹਨਾਂ ਦੇ ਨਾਲ ਜੁੜ ਕੇ ਸਾਰਾ ਸੰਸਾਰ ਤਰ ਜਾਂਦਾ ਹੈ। ਸਾਰੇ ਸੰਸਾਰ ਦਾ ਭਲਾ ਹੁੰਦਾ ਉਹਨਾਂ ਨਾਲ ਜੁੜ ਕੇ, ਉਹਨਾਂ ਦੀ ਸੰਗਤ ਵਿੱਚ ਬੈਠ ਕੇ, ਉਹਨਾਂ ਦਾ ਜਿਹੜਾ ਉਹਨਾਂ ਦੇ ਨਾਲ ਜਸ ਕਰਕੇ ਸਤਿਗੁਰੂ ਜੀ ਕਹਿੰਦੇ ਸਾਰੇ ਸੰਸਾਰ ਦਾ ਭਲਾ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਤੂਰ। ਸਤਿਗੁਰੂ ਪੰਚਮ ਪਾਤਸ਼ਾਹ ਜੀ ਕਹਿੰਦੇ ਸਾਰੀਆਂ ਲੋਚਾਂ, ਸਾਰੀਆਂ ਤਾਂਘਾਂ, ਸਾਰੀਆਂ ਮਨ ਦੀਆਂ ਭਾਵਨਾਵਾਂ ਪੂਰੀਆਂ ਹੋ ਜਾਂਦੀਆਂ ਗੁਰੂ ਨੂੰ ਸਿਮਰ ਕੇ। ਕਹੋ ਨਾਨਕ ਪ੍ਰਭ ਲੋਚਾ ਪੂਰ, ਸੰਤ ਜਨਾ ਕੀ ਬਾਛੋ ਧੂਰ। ਤੇ ਇਹੀ ਇੱਕ ਮੰਗ ਮੰਗਣੀ ਚਾਹੀਦੀ ਹੈ ਇਹੀ ਇੱਕ ਮਨ ਦੀ ਇੱਛਾ ਗੁਰੂ ਮੂਹਰੇ ਰੱਖਣੀ ਚਾਹੀਦੀ ਕਿ ਅਕਾਲ ਪੁਰਖ ਪਰਮੇਸ਼ਰ ਜੀ ਕਿਰਪਾ ਕਰੋ, ਮੇਰੀ ਇੱਕ ਮਨ ਦੀ ਆਸ ਹੈ, ਮੁਰਾਦ ਹੈ, ਲੋਚਾ ਹੈ ਕਿ ਵੀ ਗੁਰਮੁਖ ਪਿਆਰਿਆਂ ਦੀ ਸੰਗਤ ਵਿੱਚ ਸਦਾ ਅਸੀਂ ਮਿਲੇ ਰਹੀਏ। ਜਿਹੜੀ ਤੇਰੀ ਸਾਧ ਸੰਗਤ ਹੈ ਉਹਦੇ ਵਿੱਚ ਸਦਾ ਹੀ ਅਸੀਂ ਬੈਠੇ ਰਹੀਏ, ਸਾਧ ਸੰਗਤ ਸਾਨੂੰ ਮਿਲਦੀ ਰਵੇ। ਇਹੀ ਸਾਡੀ ਮੰਗ ਹੈ, ਇਹ ਸਾਡੀ ਮੰਗ ਪੂਰੀ ਕਰੋ। ਕਹੋ ਨਾਨਕ ਪ੍ਰਭੂ ਲੋਚਾ ਪੂਰ, ਸੰਤ ਜਨਾਂ ਕੀ ਬਾਛੋ ਧੂਰ। ਸਾਧ ਸੰਗਤ ਦੇ ਚਰਨਾਂ ਦੀ ਧੂੜ ਸਾਨੂੰ ਹਮੇਸ਼ਾ ਮਿਲਦੀ ਰਵੇ। ਇਹੀ ਅਰਦਾਸ ਬੇਨਤੀ ਸਤਿਗੁਰੂ ਮੂਹਰੇ ਕਰਦੇ ਰਹੀਏ ਤੇ ਸਤਿਗੁਰੂ ਜੀ ਕਿਰਪਾ ਕਰਕੇ ਫਿਰ ਰਹਿਮਤ ਕਰਦੇ, ਆਪਣੇ ਪਿਆਰਿਆਂ ਦੀ ਸੰਗਤ ਬਖਸ਼ਦੇ ਆ, ਗੁਰਮੁਖਾਂ ਦਾ ਮੇਲਾ ਬਖਸ਼ਦੇ ਆ। ਜਿਨ੍ਹਾਂ ਨੂੰ ਸਾਧ ਸੰਗਤ ਦਾ ਮੇਲਾ ਹੋਇਆ, ਗੁਰਮੁਖ ਪਿਆਰਿਆਂ ਦਾ ਮੇਲਾ ਹੋਇਆ, ਉਹਨਾਂ ਦਾ ਜੀਵਨ ਸਫਲਾ ਹੋ ਜਾਂਦਾ ਹੈ ਜੀ। ਇਹ ਸੀ ਸਤਿਗੁਰੂ ਜੀ ਦਾ ਅੱਜ ਦਾ ਮੁੱਖ ਵਾਕ। ਆਪ ਸੰਗਤਾਂ ਨੇ ਬੜੇ ਪਿਆਰ ਸਹਿਤ ਬੈਠ ਕੇ ਸਰਵਣ ਕੀਤਾ ਜੀ। ਗਲਤੀਆਂ ਭੁੱਲਾਂ ਦੀ ਖਿਮਾ। ਸਤਿਗੁਰੂ ਜੀ ਇਹੀ ਉਪਦੇਸ਼ ਕਰਦੇ ਆ, ਅਕਾਲ ਪੁਰਖ ਪਰਮੇਸ਼ਰ ਤੋਂ ਬਿਨਾਂ ਦੂਜਾ ਇਸ ਸੰਸਾਰ ਤੇ ਕੋਈ ਨਹੀਂ। ਉਹਦਾ ਹੀ ਹੁਕਮ ਸੰਸਾਰ ਤੇ ਵਰਤਦਾ ਹੈ, ਉਹਦਾ ਹੀ ਅਸੀਂ ਸਿਮਰਨ ਕਰੀਏ, ਪੂਰੇ ਨੂੰ ਅਰਾਧੀਏ ਤਾਂ ਕਿ ਸਾਨੂੰ ਪੂਰਾ ਪੂਰਾ ਲਾਹਾ ਮਿਲੇ ਜੀ। ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ, ਗਲਤੀਆਂ ਭੁੱਲਾਂ ਦੀ ਖਿਮਾ। ਆਸੀਸ ਦੇਣੀ ਦੇਹੋ ਸੱਜਣ ਅਸੀਸੜੀਆਂ, ਜੇ ਹੋਵੈ ਸਾਹਿਬ ਸਿਉ ਮੇਲ। ਬੁਲਾਓ ਫਤਿਹ ਜੀ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।